ਕਿਹਦਾ ਕਰਕੇ?
ਉਹੀ ਆਟਾ ਮੱਕੀ ਦਾ।
ਖੜ ਜਾ, ਮਿਰਚ ਵੀ ਕੱਢ ਲਾਂ।
ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਬੋਇਲ ਕੀਤੇ ਆਲੂਆਂ ਦੀ ਸਬਜ਼ੀ। ਆਪਾਂ ਪਿਆਜ਼ ਕੱਟੇ ਨੇ, ਟਮਾਟਰ ਆ ਜੀ, ਆਲੂ ਬੋਇਲ ਕਰਕੇ ਰੱਖੇ ਨੇ। ਇੱਧਰ ਆਪਾਂ ਲਈ ਹੈ ਜੀ ਪਾਲਕ। ਤੇਲ ਆਪਾਂ ਨੇ ਕੜਾਹੀ 'ਚ ਰੱਖਤਾ ਜੀ ਗਰਮ ਹੋਣ ਵਾਸਤੇ। ਤੇਲ ਜੀ ਆਪਣਾ ਹੋ ਰਿਹਾ ਗਰਮ। ਤੇਲ ਆਪਣਾ ਜੀ ਹੋ ਚੁੱਕਿਆ ਗਰਮ, ਆਪਾਂ ਐਡ ਕਰ ਰਹੇ ਹਾਂ ਇਹਦੇ ਵਿੱਚ ਜੀਰਾ। ਜੀਰਾ ਐਡ ਕਰਤਾ ਜੀ, ਨਾਲ ਆਪਾਂ ਕੱਟੇ ਹੋਏ ਪਿਆਜ਼ ਪਾ ਦਾਂਗੇ। ਦਿਨ ਨਾ ਹੁਣ ਰੁੱਖੇ ਰੁੱਖੇ ਜਿਹੇ ਹੋਏ ਪਏ ਨੇ। ਅੱਜ ਤਾਂ ਸਵੇਰ ਦੀ ਚੱਜ ਨਾਲ ਧੁੱਪ ਨਹੀਂ, ਸੋਸੀ ਜਿਹੀ ਪਈ ਪਈ ਆ, ਨਾ ਕੋਈ ਕੰਮ ਕਰਨ ਨੂੰ ਜੀ ਕਰਦਾ।
ਮੇਰਾ ਮੋਬਾਈਲ ਨਹੀਂ ਚੱਲਦਾ।
ਚੱਲਦਾ ਨਹੀਂ? ਕੀ ਹੋ ਗਿਆ?
ਬੰਦ ਹੋ ਗਿਆ ਨੈਟ।
ਪੈਕ ਮੁੱਕ ਗਿਆ। ਹੁਣ ਆਪਾਂ ਜੀ ਐਡ ਕਰ ਦਾਂਗੇ ਲਾਲ ਟਮਾਟਰ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ ਵਿੱਚ। ਥੋੜ੍ਹਾ ਜਿਹਾ ਆਪਾਂ ਜੀ ਨਮਕ ਐਡ ਕਰ ਦਾਂਗੇ। ਨਾਲੇ ਆਪਾਂ ਜੀ ਕੱਟੀ ਹੋਈ ਪਾਲਕ ਐਡ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਪਾਲਕ ਨੂੰ ਜੀ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਕਈ ਵਾਰ ਜੀ ਸਬਜ਼ੀਆਂ ਜਿਹੀਆਂ ਖਾ ਕੇ ਜਦੋਂ ਆਪਣਾ ਮਨ ਜਿਹਾ ਉਹ ਅੱਕ ਜਾਂਦਾ, ਫਿਰ ਹੁੰਦਾ ਕਦੇ ਕਦੇ ਵੀ ਨਾ ਵੀ ਬੋਇਲ ਕੀਤੇ ਆਲੂਆਂ ਦੀ ਸਬਜ਼ੀ ਬਣਾਈ ਜਾਵੇ। ਇਹ ਵੀ ਬਹੁਤ ਵਧੀਆ ਲੱਗਦੀ ਹੈ ਜੀ, ਇਹਦੀ ਤਰੀ ਬਹੁਤ ਵਧੀਆ ਬਣਦੀ ਹੈ। ਆਪਾਂ ਜੀ ਢੱਕਤਾ ਜੀ ਮਸਾਲੇ ਨੂੰ, ਢੱਕ ਕੇ ਪਕਾਵਾਂਗੇ। ਆਪਾਂ ਜੀ ਐਡ ਕਰ ਦਾਂਗੇ ਹਲਦੀ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਲਾਲ ਮਿਰਚ। ਟੇਸਟ ਅਨੁਸਾਰ ਜਿੰਨੀ ਕੁ ਤੁਸੀਂ ਵੱਧ ਘੱਟ ਖਾਂਦੇ ਹੋ ਜੀ, ਉਸੇ ਆਪਦੇ ਹਿਸਾਬ ਨਾਲ ਪਾ ਲਿਓ। ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ ਜੀ। ਥੋੜ੍ਹਾ ਜਿਹਾ ਨਮਕ ਆਪਾਂ ਪਹਿਲਾਂ ਪਾ ਲਿਆ ਸੀਗਾ।
ਹੁਣ ਆਪਾਂ ਐਡ ਕਰ ਦਾਂਗੇ ਜੀ ਥੋੜ੍ਹੀ ਜਿਹੀ ਕਸੂਰੀ ਮੇਥੀ। ਲਗਾਤਾਰ ਹਿਲਾਉਂਦੇ ਹੋਏ ਸਾਰੇ ਲੂਣ ਮਿਰਚ ਨੂੰ ਜੀ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ। ਕੜਛੀ ਦੇ ਨਾਲ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਥੋੜ੍ਹਾ ਜਿਹਾ ਆਪਾਂ ਜਿਹਦੇ ਵਿੱਚ ਪਾਣੀ ਐਡ ਕਰ ਦਾਂਗੇ। ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ ਜੀ। ਮਿਕਸ ਕਰਕੇ ਆਪਾਂ ਹੁਣ ਇਹਨੂੰ ਜੀ ਢੱਕ ਕੇ ਪਕਾਵਾਂਗੇ। ਦੋ ਤਿੰਨ ਮਿੰਟ ਲਈ ਢੱਕ ਕੇ ਪਕਾ ਲਾਂਗੇ। ਜਿਹੜਾ ਆਪਾਂ ਨੇ ਲੂਣ ਮਿਰਚ ਪਾਇਆ ਉਹ ਚੰਗੀ ਤਰ੍ਹਾਂ ਪੱਕ ਜੂਗਾ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਜੀ ਹਿੰਗ ਐਡ ਕਰਤੀ। ਥੋੜ੍ਹੀ ਜਿਹੀ ਜੀ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ, ਕਿਉਂਕਿ ਆਪਾਂ ਨੇ ਪਾਲਕ ਪਾਈ ਆ ਜੀ, ਮੇਥੀ ਪਾਈ ਆ, ਫਿਰ ਉਹਦੀ ਕੜੱਤਣ ਜਿਹੀ ਨਹੀਂ ਆਊਗੀ ਸਬਜ਼ੀ ਦੇ ਵਿੱਚ। ਲਗਾਤਾਰ ਹਿਲਾਉਂਦੇ ਹੋਏ ਆਪਾਂ ਚੰਗੀ ਤਰ੍ਹਾਂ ਚੀਨੀ ਨੂੰ ਤੇ ਜਿਹੜੀ ਹਿੰਗ ਪਾਈ ਆ ਜੀ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਪਕਾਵਾਂਗੇ।
ਸਾਰਾ ਦਿਨ ਤਾਂ ਬਹੁਤ
ਹਾਂਜੀ, ਆਪਾਂ ਦੋ ਤਿੰਨ ਕੁ ਮਿੰਟ ਲਈ ਢੱਕ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਿਆ। ਹੁਣ ਆਪਾਂ ਜੀ ਹੋਰ ਢੱਕ ਦਾਂਗੇ। ਹੁਣ ਆਪਾਂ ਨੇ ਜਿਹੜੇ ਜੀ ਆਲੂ ਆਪਾਂ ਸਾਬਤ ਹੀ ਆਲੂ ਉਬਾਲ ਲਏ ਸੀਗੇ ਜੀ, ਛਿੱਲ ਕੇ ਆਪਾਂ ਹੱਥ ਦੇ ਨਾਲ ਭੰਨ ਲਏ ਸੀਗੇ। ਜਦੋਂ ਆਪਾਂ ਹੱਥ ਦੇ ਨਾਲ ਆਲੂ ਭੰਨ ਕੇ ਨਾ ਸਬਜ਼ੀ ਬਣਾਉਂਦੇ ਆ ਤੇ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਸਬਜ਼ੀ ਦਾ ਟੇਸਟ ਆ ਜਾਂਦਾ। ਹੁਣ ਆਪਾਂ ਮਸਾਲੇ ਦੇ ਵਿੱਚ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਸਾਰੇ ਮਸਾਲੇ ਦੇ ਵਿੱਚ ਆਲੂਆਂ ਨੂੰ ਮਿਕਸ ਕਰ ਦਾਂਗੇ। ਸਾਰਾ ਜਿਹੜਾ ਲੂਣ ਮਿਰਚ ਆ ਜੀ ਆਲੂਆਂ ਨੂੰ ਚੰਗੀ ਤਰ੍ਹਾਂ ਲੱਗ ਜੂਗਾ। ਜੇ ਆਪਾਂ ਸਬਜ਼ੀ ਜੀ ਸੁੱਕੀ ਰੱਖਣੀ ਹੋਵੇ ਆਪਾਂ ਇਸ ਤਰ੍ਹਾਂ ਵੀ ਇਹਨੂੰ ਖਾ ਸਕਦੇ ਹਾਂ।
ਖੱਟੀ ਮਿੱਠੀ ਬਣਾ ਲੈਣੀ।
ਹੁਣ ਆਪਾਂ ਜੀ ਇਹਦੇ ਵਿੱਚ ਦਹੀਂ ਐਡ ਕਰ ਰਹੇ ਹਾਂ। ਦਹੀਂ ਐਡ ਕਰਨ ਵੇਲੇ ਆਪਾਂ ਗੈਸ ਆ ਜੀ ਜਿਹੜਾ ਉਹ ਕਰ ਲਿਆ ਸੀਗਾ ਸਿਮ। ਇਹ ਆਪਣੀ ਖੱਟੀ ਮਿੱਠੀ ਜੀ ਬਣ ਜੂਗੀ ਜੀ ਸਬਜ਼ੀ। ਹੁਣ ਆਪਾਂ ਜੀ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ। ਕੜਛੀ ਦੇ ਸਹਾਇਤਾ ਨਾਲ ਆਪਾਂ ਇਹਨੂੰ ਲਗਾਤਾਰ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ।
ਪਾਣੀ ਜੀ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਵੀ ਜਿੰਨੇ ਕੁ ਤੁਸੀਂ ਸਬਜ਼ੀ ਆ ਜਿਹੜੀ ਗਾੜ੍ਹੀ ਪਤਲੀ ਰੱਖਣੀ ਹੈ। ਜ਼ਿਆਦਾ ਗਾੜ੍ਹੀ ਰੱਖਣੀ ਹੈ ਤਾਂ ਪਾਣੀ ਘੱਟ ਪਾ ਲਿਓ, ਪਤਲੀ ਕਰਨੀ ਹੈ ਥੋੜ੍ਹਾ ਜਿਹਾ ਵੱਧ ਪਾ ਲਿਓ। ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਜੀ ਮਿਕਸ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਦਾਂਗੇ ਜੀ। ਆਪਾਂ ਹੁਣ ਢੱਕ ਦਾਂਗੇ ਜੀ, ਢੱਕ ਕੇ ਪਕਾਵਾਂਗੇ। ਵਿੱਚ ਵਿੱਚ ਆਪਾਂ ਸਬਜ਼ੀ ਨੂੰ ਨਾਲ ਦੀ ਨਾਲ ਜੀ ਵਿੱਚ ਵਿੱਚ ਚੈੱਕ ਵੀ ਕਰਦੇ ਰਹਾਂਗੇ। ਹਾਂਜੀ, ਦਾਲ ਆਪਣੀ ਬਣ ਰਹੀ ਹੈ ਜੀ ਸਬਜ਼ੀ, ਅਤੇ ਆਪਾਂ ਨਾਲ ਦੀ ਨਾਲ ਇਹਨੂੰ ਵਿੱਚ ਵਿੱਚ ਚੈੱਕ ਵੀ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ, ਅਤੇ ਆਪਾਂ ਥੋੜ੍ਹੀ ਜਿਹੀ ਤਰੀ ਵਾਲੀ ਉਹ ਬਣਾਉਣੀ ਆ। ਆਪਾਂ ਜੀ ਇਹਨੂੰ ਢੱਕ ਦਾਂਗੇ, ਢੱਕ ਕੇ ਹੋਰ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਗੈਸ ਆਪਾਂ ਕਰਤਾ ਬੰਦ। ਬਹੁਤ ਵਧੀਆ ਆਪਣੀ ਬਣੀ ਹੈ ਜੀ ਸਬਜ਼ੀ। ਆਪਾਂ ਥੋੜ੍ਹੀ ਜਿਹੀ ਤਰੀ ਵਾਲੀ ਉਹ ਰੱਖੀ, ਆਪਾਂ ਨੂੰ ਤਰੀ ਵਾਲੀ ਉਹ ਪਸੰਦ ਆ, ਅਤੇ ਜੇ ਤੁਸੀਂ ਜ਼ਿਆਦਾ ਗਾੜ੍ਹੀ ਰੱਖਣੀ ਆ ਤਾਂ ਕਰ ਸਕਦੇ ਹੋ ਜੀ। ਅਤੇ ਆਪਾਂ ਜੀ ਇਹਨੂੰ ਆਲੂ ਦੀ ਸਬਜ਼ੀ ਪੂਰੀਆਂ ਦੇ ਨਾਲ ਵੀ ਬਹੁਤ ਵਧੀਆ ਲੱਗਦੀ ਹੈ, ਅਤੇ ਆਪਾਂ ਰੋਟੀ ਦੇ ਨਾਲ ਵੀ ਇਹਨੂੰ ਸਰਵ ਕਰ ਸਕਦੇ ਹਾਂ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਾਂ ਨੂੰ ਹਰ ਰੋਜ਼ ਸੋਹਣੇ ਸੋਹਣੇ ਵਧੀਆ ਕਮੈਂਟ ਕਰਦੇ ਨੇ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ। ਪਰਮਾਤਮਾ ਸਾਰੇ ਭੈਣ ਭਰਾਵਾਂ ਨੂੰ ਤਰੱਕੀ ਬਖਸ਼ੇ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।